ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਪੁਲਿਸ ਦੀ ਜਿਹੜੀ ਉਹ ਭਰਤੀ ਆਈ ਸੀ। ਸੋ ਉਸ ਪੰਜਾਬ ਪੁਲਿਸ ਦੀ ਭਰਤੀ ਦਾ ਜਿਹੜਾ ਰਿਜ਼ਲਟ ਅਨਾਉਂਸ ਕੀਤਾ ਗਿਆ, ਭਾਵ ਉਹਦੀ ਕੱਟ ਆਫ ਜਿਹੜੀ ਹੈ ਕਿੱਥੋਂ ਤੱਕ ਗਈ ਹੈ, ਕਿੰਨੇ ਕੈਂਡੀਡੇਟਸ ਨੇ ਜਿਹੜੇ ਉਹ ਸਿਲੈਕਟ ਹੋਏ ਆ, ਉਹ ਕੱਟ ਆਫ ਅੱਜ ਤੁਹਾਡੇ ਰੂਬਰੂ ਲੈ ਕੇ ਆਏ ਹਾਂ। ਸੋ ਕਿਰਪਾ ਕਰਕੇ ਬਣੇ ਰਹੋ। ਕੈਟਾਗਰੀ ਵਾਈਜ਼ ਮੇਲ ਫੀਮੇਲ ਸਾਰੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ ਕਿ ਮੇਲ ਦੀ ਜਿਹੜੀ ਹੈ ਕੈਟਾਗਰੀ ਵਾਈਜ਼ ਉਹ ਕੱਟ ਆਫ ਕਿੰਨੀ ਗਈ ਹੈ, ਫੀਮੇਲ ਦੀ ਜਿਹੜੀ ਉਹ ਕੈਟਾਗਰੀ ਵਾਈਜ਼ ਜਿਹੜੀ ਕੱਟ ਆਫ ਆ ਉਹ ਕਿੰਨੀ ਗਈ ਹੈ। ਸੋ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਰ ਦਿਨ ਤੁਹਾਡੇ ਲਈ ਨਾ ਕੁਝ ਨਵਾਂ ਲੈ ਕੇ ਆਉਂਦਾ ਰਹੇ। ਤੇ ਕਿਰਪਾ ਕਰਕੇ ਇੱਕ ਰਿਕੁਐਸਟ ਹੈ, ਜਦੋਂ ਵੀ ਵੀਡੀਓ ਨੂੰ ਲਾਈਕ ਕਰਦੇ ਹੋ, ਜੇਕਰ ਉਹਦੇ ਨੀਚੇ ਹਾਈਪ ਦੀ ਆਪਸ਼ਨ ਆਏ ਤਾਂ ਕਿਰਪਾ ਕਰਕੇ ਹਾਈਪ ਜ਼ਰੂਰ ਕਰ ਦਿਆ ਕਰੋ। ਉਹ ਕੁਛ ਕੁ ਪੁਆਇੰਟਸ ਨੇ ਜਿਹੜੇ ਆਪਣੇ ਕੋਲੇ ਐਡ ਹੋ ਜਾਂਦੇ ਆ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜੇਕਰ ਕੈਟਾਗਰੀ ਦੀ ਗੱਲ ਕਰ ਲਈ ਦੋਸਤੋ, ਸਭ ਤੋਂ ਪਹਿਲਾਂ ਜੀ ਬੈਕਵਰਡ ਕਲਾਸ ਜਿਹੜੇ ਹੈਗੇ ਬੀ ਸੀ ਦੀ ਮੇਲ ਕੱਟ ਆਫ ਜਿਹੜੀ ਹੈਗੀ ਹੈ ਚੁਹੱਤਰ ਪੁਆਇੰਟ ਤਰਤਾਲੀ ਛਿਆਸੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਫੀਮੇਲ ਦੀ ਜਿਹੜੀ ਹੈਗੀ ਹੈ ਜੀ ਉਹ ਅਠਾਹਠ ਪੁਆਇੰਟ ਇਕੱਤੀ ਅੱਠ ਸੌ ਉੱਨੀ, ਭਾਵ ਜਿਹੜੇ ਨਿਚਲੇ ਮਿਨੀ ਪੁਆਇੰਟਸ ਨੇ ਉਹ ਵੀ ਜਿਹੜੇ ਉਹ ਕਾਊਂਟ ਕੀਤੇ ਗਏ ਦੋਸਤੋ, ਠੀਕ ਹੈ ਜੀ। ਸੋ ਬੀ ਸੀ ਤੋਂ ਬਾਅਦ ਜੇਕਰ ਕਰ ਲਈਏ ਵੀ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਆਪਾਂ ਕੱਲੇ ਈ ਡਬਲਿਊ ਐਸ ਦੇ ਮੇਲ ਦੀ ਜਿਹੜੀ ਕੱਟ ਆਫ ਹੈ ਦੋਸਤੋ ਉਹ ਇਕਾਹਠ ਪੁਆਇੰਟ ਛੇ ਗਿਆਰਾਂ ਜ਼ੀਰੋ ਇੱਕ ਹੈ। ਤੇ ਉਸ ਤੋਂ ਬਾਅਦ ਫੀਮੇਲ ਦੀ ਜੇਕਰ ਕੱਟ ਕਰ ਗੱਲ ਕਰੀਏ ਉਨਾਹਠ ਪੁਆਇੰਟ ਤੀਹ ਇੱਕ ਸੌ ਸੈਂਤੀ ਜਿਹੜੀ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਗੱਲ ਕਰਦੇ ਦੋਸਤੋ ਐਕਸ ਸਰਵਿਸਮੈਨ ਜਨਰਲ ਪੰਜਾਬ ਦੀ ਇਕਾਹਠ ਪੁਆਇੰਟ ਬਵੰਜਾ ਚਾਰ ਸੌ ਇੱਕ ਤੇ ਇਸ ਤਰ੍ਹਾਂ ਫੀਮੇਲ ਦੀ ਜਿਹੜੀ ਹੈਗੀ ਆ ਉਹ ਤਰਤਾਲੀ ਪੁਆਇੰਟ ਸਤਾਹਠ ਜਿਹੜੀ ਹੈਗੀ ਆ ਉਹ ਗਈ ਹੈ, ਛੱਤੀ ਸਤਾਹਠ। ਇਸ ਤੋਂ ਬਾਅਦ ਗੱਲ ਕਰੀਏ ਦੋਸਤੋ ex serviceman backward class B C ਦੀ ਜਿਹੜੀ ਹੈਗੀ ਹੈ ਉਹ ਮੇਲ ਦੀ ਜਿਹੜੀ ਗਈ ਹੈ ਜੀ ਸੱਠ ਪੁਆਇੰਟ ਉਣਹੱਤਰ ਇੱਕ ਸੌ ਪਚਾਸੀ, ਫੀਮੇਲ ਦੀ ਜਿਹੜੀ ਕੱਟ ਆਫ ਵਿੱਚ ਕਾਊਂਟ ਨਹੀਂ ਕੀਤੀ ਗਈ। ਐਕਸ ਸਰਵਿਸਮੈਨ ਸ਼ਡਿਊਲ ਕਾਸਟ ਭਾਵ S C M and B ਦੀ ਜੇਕਰ ਗੱਲ ਕਰੀਏ ਦੋਸਤੋ ਮੇਲ ਦੀ, ਠੀਕ ਹੈ ਜੀ, ਬਵੰਜਾ ਪੁਆਇੰਟ ਉਨਤਾਲੀ ਚਾਰ ਸੌ ਤਰਾਸੀ, ਫੀਮੇਲ ਦੀ ਇਹਦੇ ਵਿੱਚ ਕਾਊਂਟ ਨਹੀਂ ਕੀਤੀ ਗਈ। ਉਸ ਤੋਂ ਬਾਅਦ ਦੋਸਤੋ ਗੱਲ ਕਰੀਏ ex serviceman schedule caste Ramdasia S C R O, ਇਹ ਵੀ ਜਿਹੜੀ ਸੱਠ ਪੁਆਇੰਟ ਇਕੱਤੀ ਇੱਕ ਸੌ ਪੰਤਾਲੀ ਗਈ ਹੈ, ਫੀਮੇਲ ਜਿਹੜੇ ਕੈਂਡੀਡੇਟਸ ਹੈ ਉਹ ਵੀ ਕੰਸੀਡਰ ਨਹੀਂ ਕੀਤੇ ਗਏ। ਉਸ ਤੋਂ ਦੋਸਤੋ ਬਾਅਦ ਗੱਲ ਕਰੀਏ ਦੋਸਤੋ ਜਨਰਲ ਓਪਨ ਤੇ you are, ਇਹ ਸਤੱਤਰ ਪੁਆਇੰਟ ਚੁਹੱਤਰ ਚਾਰ ਸੌ ਅਠਾਸੀ ਜਿਹੜੀ ਉਹ ਮੇਲ ਦੀ ਗਈ ਹੈ ਤੇ ਫੀਮੇਲ ਦੀ ਜੇਕਰ ਗੱਲ ਕਰੀਏ ਬਿਲਕੁਲ ਬਰਾਬਰ ਜੀ ਹੈ ਚੁਹੱਤਰ ਪੁਆਇੰਟ ਜ਼ੀਰੋ ਚੌਂਤੀ ਨੜਿਨਵੇਂ। ਉਸ ਤੋਂ ਬਾਅਦ ਦੋਸਤੋ ਗੱਲ ਕਰੀਏ ਸ਼ਡਿਊਲ ਕਾਸਟ ਬਾਲਮੀਕੀ ਮਜ਼੍ਹਬੀ ਸਿੱਖ ਭਾਵ S C M and B ਦੀ ਸਤਾਹਠ ਪੁਆਇੰਟ ਪਝੱਤਰ ਛੇ ਸੌ ਚੌਂਹਠ ਤੇ ਉਸ ਤੋਂ ਬਾਅਦ ਫੀਮੇਲ ਦੀ ਜੇਕਰ ਗੱਲ ਕਰੀਏ ਤਾਂ ਚੌਂਹਠ ਪੁਆਇੰਟ ਤੇਤੀ ਅੱਠ ਸੌ ਪੰਜ। Schedule caste S C Ramdasia S C R O ਦੀ ਜੇਕਰ ਗੱਲ ਕਰੀਏ ਦੋਸਤੋ ਤਾਂ ਤਿਹੱਤਰ ਪੁਆਇੰਟ ਉਣਹੱਤਰ ਇੱਕ ਸੌ ਗਿਆਰਾਂ ਇਹ ਮੇਲ ਦੀ ਹੈ ਤੇ ਫੀਮੇਲ ਦੀ ਜਿਹੜੀ ਉਹ ਅਠਾਹਠ ਪੁਆਇੰਟ ਛਿਆਸੀ ਅੱਠ ਸੌ ਛਿਆਨਵੇਂ।
ਵਾਰਡ ਆਫ ਫਰੀਡਮ ਫਾਈਟਰ, ਠੀਕ ਹੈ ਜੀ। ਸੋ ਫਰੀਡਮ ਫਾਈਟਰ ਦੀ ਜਿਹੜੀ ਮੇਲ ਦੀ ਕੈਂਡੀਡੇਟਸ ਜਿਹੜੀ ਕੱਟ ਆਫ ਗਈ ਹੈ ਦੋਸਤੋ, ਉਹ ਹੈ ਚਾਲੀ ਪੁਆਇੰਟ ਜ਼ੀਰੋ ਦੋ ਸੌ ਇੱਕ ਤੇ ਫੀਮੇਲ ਦੀ ਹੈ ਜੀ ਇਕਤਾਲੀ ਪੁਆਇੰਟ ਛਿਆਲੀ ਛੇ ਸੌ ਇਕੱਤੀ। ਉਸ ਤੋਂ ਬਾਅਦ ਵਾਰਡਸ ਆਫ ਪੁਲਿਸ ਪਰਸੋਨਲ ਜਿਹੜੀ ਹੈਗੀ, ਮੇਲ ਦੀ ਹੈਗੀ ਹੈ ਜੀ ਚਾਲੀ ਪੁਆਇੰਟ ਦਸ ਇੱਕ ਸੌ ਚੌਂਤੀ ਤੇ ਫੀਮੇਲ ਦੀ ਹੈਗੀ ਜੀ ਚਾਲੀ ਪੁਆਇੰਟ ਚੁਰਾਸੀ ਤਿੰਨ ਸੌ ਚੌਂਹਠ। ਇਹ ਬਿਲਕੁਲ ਸੇਮ ਸੇਮ ਜੀ ਹੈ। ਸੋ ਦੋਸਤੋ, ਇਹ ਸੀ ਪੰਜਾਬ ਪੁਲਿਸ ਦੀ ਕੱਟ ਆਫ ਜੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਉਹ ਭਰਤੀ ਕੀਤੀ ਗਈ, ਠੀਕ ਹੈ ਜੀ, ਜਿਹੜੀ ਸੀ ਪੰਜਾਬ ਪੁਲਿਸ ਕਾਂਸਟੇਬਲ ਡਿਸਟ੍ਰਿਕਟ ਆਰਮ ਜਿਹੜੀ ਹੈਗੀ ਸੀ, ਡਿਸਟ੍ਰਿਕਟ ਤੇ ਆਰਮ ਜਿਹੜੀ ਕੇਡਰ ਦੀ ਉਹ ਭਰਤੀ ਹੋਈ ਸੀ, ਠੀਕ ਹੈ ਜੀ, ਉਹਦੀ ਕੱਟ ਆਫ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਸੋ ਕਿਰਪਾ ਕਰਕੇ ਆਪਦੇ ਅਕੋਰਡਿੰਗ ਜਿਹੜੀ ਤੁਸੀਂ ਕੱਟ ਆਫ ਉਹ ਆਪਦੀ ਚੈੱਕ ਕਰ ਸਕਦੇ ਹੋ। ਇਹਨਾਂ ਦੀ ਮੇਲ ਤੇ ਜਾ ਕੇ ਵੀ ਤੁਸੀਂ ਉਹ ਵਿਜ਼ਿਟ ਕਰ ਸਕਦੇ ਹੋ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਖਾਸ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।